ਹੈਲੋ ਦੋਸਤੋ, ਮੈਂ ਨਵਨੀਤ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਮੇਰੇ YouTube channel Navneet Classes ਤੇ। ਆਪਾਂ ਗੱਲ ਕਰ ਰਹੇ ਹਾਂ ਆਪਣੀ ਕਲਾਸ 10th ਦੀ ਪੰਜਾਬੀ ਦੀ ਬੁੱਕ ਦੇ ਵਿੱਚ ਸਾਹਿਤ ਸੁਗੰਧੀਆਂ ਪਾਰਟ ਫਸਟ ਕਵਿਤਾ ਦੀ, ਜਿਸ ਵਿੱਚ ਅਸੀਂ ਗੁਰੂ ਅਮਰਦਾਸ ਜੀ ਦੀਆਂ ਕਵਿਤਾਵਾਂ ਦੀ, ਗੁਰਬਾਣੀ ਦੀ ਗੱਲ ਕਰ ਰਹੇ ਸਾਂ। ਕੱਲ੍ਹ ਆਪਾਂ ਗੱਲ ਕਰੀ ਸੀ ਇਹਨਾਂ ਦੀ ਹੀ ਇੱਕ ਕਵਿਤਾ ਬਾਣੀ 'ਚ ਰਚਿਤ ਹੈ ਜੋ ਇਹ ਸ਼ਰੀਰਾ ਮੇਰਿਆ। ਅੱਜ ਆਪਾਂ ਗੱਲ ਕਰ ਰਹੇ ਹਾਂ ਜਗਤ ਜਲੰਦਾ ਰੱਖ ਲੈ। ਇਸ ਵਿੱਚ ਸਿੱਖਾਂ ਦੇ ਤੀਜੇ ਗੁਰੂ, ਗੁਰੂ ਅਮਰਦਾਸ ਜੀ ਨੇ ਤ੍ਰੈ ਗੁਣਾਂ ਦੀ ਅੱਗ ਵਿੱਚ ਸੜ ਰਹੇ, ਕੀ ਕਿਹਾ ਗਿਆ ਹੈ ਕਿ ਜਗਤ ਜਲੰਦਾ ਰੱਖ ਲੈ, ਜੋ ਆਪਣੀ ਆਪਾਂ ਕਹਿ ਸਕਦੇ ਹਾਂ ਕਵਿਤਾ ਹੈ, ਬਾਣੀ ਹੈ, ਉਹ ਗੁਰੂ ਅਮਰਦਾਸ ਜੀ, ਸਿੱਖਾਂ ਦੇ ਤੀਜੇ ਗੁਰੂ ਗੁਰੂ ਅਮਰਦਾਸ ਜੀ ਨੇ ਲਿਖੀ ਹੈ। ਇਸ ਵਿੱਚ ਤ੍ਰੈ ਗੁਣਾਂ ਦੀ ਅੱਗ ਵਿੱਚ ਸੜ ਰਹੇ ਸੰਸਾਰ ਨੂੰ ਬਚਾਉਣ ਲਈ ਪਰਮਾਤਮਾ ਅੱਗੇ ਬੇਨਤੀ ਕਰਨ ਵਜੋਂ ਜਗਤ ਜਲੰਦਾ ਰੱਖ ਲੈ ਬਾਣੀ ਦੀ ਰਚਨਾ ਕੀਤੀ ਹੈ। ਵੀ ਸੰਸਾਰ ਜਿਹੜਾ ਹੈ ਉਹ ਆਪਾਂ ਕਹਿ ਸਕਦੇ ਹਾਂ ਵਿਕਾਰਾਂ ਦੀ ਅੱਗ ਵਿੱਚ ਸੜ ਰਿਹਾ ਹੈ। ਬਹੁਤ ਜ਼ਿਆਦਾ ਵਿਕਾਰ ਹਨ, ਬਹੁਤ ਜ਼ਿਆਦਾ ਬੁਰਾਈਆਂ ਹਨ, ਉਹਨਾਂ ਤੋਂ ਬਚਾਉਣ ਲਈ ਪਰਮਾਤਮਾ ਅੱਗੇ ਬੇਨਤੀ ਕੀਤੀ ਜਾ ਰਹੀ ਹੈ, ਅਰਦਾਸ ਕੀਤੀ ਜਾ ਰਹੀ ਹੈ। ਉਸ ਦੇ ਰੂਪ ਦੇ ਵਿੱਚ ਗੁਰੂ ਜੀ ਨੇ ਜਗਤ ਜਲੰਦਾ ਰੱਖ ਲੈ ਬਾਣੀ ਦੀ ਰਚਨਾ ਕੀਤੀ ਹੈ। ਤਾਂ ਆਪਾਂ ਦੇਖਦੇ ਹਾਂ ਕੀ ਲਾਈਨਾਂ ਆਪਾਂ ਨੂੰ ਦਿੱਤੀਆਂ ਗਈਆਂ ਹਨ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੈ ਉਬਰੈ ਤਿਤੈ ਲੇਹੁ ਉਬਾਰ। ਸਤਿਗੁਰ ਸੁਖ ਵੇਖਾਲਿਆ ਸੱਚਾ ਸ਼ਬਦ ਵਿਚਾਰ, ਨਾਨਕ ਅਵਰ ਨਾ ਸੂਝਈ ਹਰ ਬਿਨ ਬਖਸ਼ਣਹਾਰ। ਵੀ ਕੀ ਕਿਹਾ ਗਿਆ ਹੈ ਕਿ ਜਗਤ ਜਲੰਦਾ, ਜਲੰਦਾ ਸ਼ਬਦ ਦਾ ਅਰਥ ਹੁੰਦਾ ਹੈ ਬੁਰਾਈਆਂ ਵਿੱਚ ਸੜਨਾ। ਜਲੰਦਾ ਜੋ ਸ਼ਬਦ ਹੈ, ਇਸ ਦਾ ਅਰਥ ਹੁੰਦਾ ਹੈ ਬੁਰਾਈਆਂ ਵਿੱਚ ਸੜਦਾ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ। ਵੀ ਕੀ ਕਿਹਾ ਗਿਆ ਹੈ? ਪਰਮਾਤਮਾ ਅੱਗੇ ਬੇਨਤੀ ਕੀਤੀ ਗਈ ਹੈ ਕਿ ਵਿਚਾਰਾਂ ਵਿੱਚ ਸੜ ਰਹੇ ਸੰਸਾਰ ਨੂੰ ਬਚਾਉਣ ਲਈ ਬੇਨਤੀ ਕੀਤੀ ਗਈ ਹੈ ਕਿ ਜਗਤ ਜਲੰਦਾ ਰੱਖ ਲੈ, ਵੀ ਇਸ ਜਗਤ ਨੂੰ ਬੁਰਾਈਆਂ ਵਿੱਚੋਂ ਕੱਢ ਲੈ। ਕਿਵੇਂ? ਆਪਣੀ ਕਿਰਪਾ ਨਾਲ। ਜਿਤ ਦੁਆਰੈ ਉਬਰੈ ਤਿਤੈ ਲੇਹੁ ਉਬਾਰ। ਉਬਰੇ ਦਾ ਅਰਥ ਹੁੰਦਾ ਹੈ ਬਚ ਸਕੇ। ਉਬਰੇ ਸ਼ਬਦ ਜੋ ਹੈ, ਉਬਰੇ ਦਾ ਅਰਥ ਹੁੰਦਾ ਹੈ ਬਚ ਸਕੇ। ਤਿੱਤੇ ਸ਼ਬਦ ਦਾ ਅਰਥ ਹੁੰਦਾ ਹੈ ਉਸੇ ਤਰ੍ਹਾਂ ਹੀ। ਕੀ ਕਿਹਾ ਗਿਆ ਹੈ ਕਿ ਜਿਤ ਦੁਆਰੇ ਉਬਰੈ, ਮਤਲਬ ਕਿ ਜੋ ਵੀ ਤਰੀਕਾ ਅਪਣਾਇਆ ਜਾਵੇ, ਉਸ ਨੂੰ ਹੀ ਅਪਣਾ ਕੇ ਇਸ ਸੰਸਾਰ ਨੂੰ ਬਚਾ ਲਵੇ। ਫਿਰ ਹੈ ਸਤਿਗੁਰ ਸੁਖ ਵੇਖਾਲਿਆ ਸੱਚਾ ਸ਼ਬਦ ਵਿਚਾਰ।
ਵੀ ਸਤਿਗੁਰ ਨੇ ਸੁੱਖ ਮਤਲਬ ਆਤਮਕ ਆਨੰਦ, ਗੁਰੂ ਨੇ ਆਤਮਕ ਆਨੰਦ ਜਿਹੜਾ ਹੈ ਉਹ ਮਨ ਵਿੱਚ ਵਸਾ ਦਿੱਤਾ ਹੈ। ਮਨ ਵਿੱਚ ਵਸਾ ਕੇ ਹੀ ਵੇਖਾਲਿਆ ਸੱਚਾ ਸ਼ਬਦ ਵਿਚਾਰ, ਸੱਚਾ ਵਿਚਾਰ ਸ਼ਬਦ ਆਪਾਂ ਕਹਿ ਸਕਦੇ ਹਾਂ, ਉਹ ਆਤਮਕ ਆਨੰਦ ਵਿਖਾਉਂਦਾ ਹੈ। ਨਾਨਕ ਅਵਰ ਨਾ ਸੂਝਈ ਹਰ ਬਿਨ ਬਖਸ਼ਣਹਾਰ। ਅਵਰ ਦਾ ਅਰਥ ਹੁੰਦਾ ਹੈ ਕਿ ਨਾਨਕ ਤੋਂ ਬਿਨਾਂ, ਪਰਮਾਤਮਾ ਤੋਂ ਬਿਨਾਂ ਕੋਈ ਹੋਰ। ਸੂਝਈ ਦਾ ਅਰਥ ਹੁੰਦਾ ਹੈ ਕਿ ਨਹੀਂ ਸੁਝਦਾ। ਸੂਝਈ ਦਾ ਅਰਥ ਕੀ ਹੁੰਦਾ ਹੈ? ਨਹੀਂ ਸੁਝਦਾ। ਹਰ ਬਿਨ ਮਤਲਬ ਕਿ ਪਰਮਾਤਮਾ ਤੋਂ ਬਿਨਾਂ, ਬਖਸ਼ਣਹਾਰ ਬਚਾਉਣ ਵਾਲਾ, ਬਖਸ਼ਿਸ਼ ਕਰਨ ਵਾਲਾ ਨਹੀਂ ਹੈ। ਇਹਦੇ ਵਿੱਚ ਕੀ ਆਖਿਆ ਗਿਆ ਹੈ ਕਿ ਪਰਮਾਤਮਾ ਅੱਗੇ ਬੇਨਤੀ ਕੀਤੀ ਗਈ ਹੈ ਕਿ ਸੰਸਾਰ ਜਿਹੜਾ ਹੈ ਉਹ ਬੁਰਾਈਆਂ ਦੇ ਵਿੱਚ ਸੜ ਰਿਹਾ ਹੈ, ਉਸ ਨੂੰ ਆਪਣੀ ਕਿਰਪਾ ਨਾਲ ਬਚਾ ਲਵੋ ਸੰਸਾਰ ਨੂੰ। ਤੇ ਫਿਰ ਕਿਹਾ ਗਿਆ ਹੈ, ਜਿਤ ਦੁਆਰੇ ਉਬਰੈ ਤਿੱਤੇ ਲੇਹੁ ਉਬਾਰ। ਵੀ ਜੋ ਵੀ ਤਰੀਕਾ ਅਪਣਾਇਆ ਜਾਵੇ, ਜੋ ਵੀ ਹੋ ਸਕੇ, ਜੋ ਵੀ ਤਰੀਕਾ ਹੋਵੇ, ਉਸ ਤਰੀਕੇ ਨਾਲ ਇਸ ਸੰਸਾਰ ਨੂੰ ਬਚਾ ਲਿਆ ਜਾਵੇ। ਫਿਰ ਹੈ ਸਤਿਗੁਰ ਸੁਖ ਵੇਖਾਲਿਆ ਸੱਚਾ ਸ਼ਬਦ ਵਿਚਾਰ। ਵੀ ਹੇ ਨਾਨਕ, ਸਦਾ ਸਥਿਰ ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਮਨ ਵਿੱਚ ਵਸਾ ਤੇ ਮਨ ਨੂੰ ਆਤਮਕ ਆਨੰਦ ਨਾਲ ਜੋੜ। ਤੇ ਜਦੋਂ ਪਰਮਾਤਮਾ ਦਾ ਨਾਮ ਚੰਗਾ ਲੱਗਣ ਲੱਗ ਪਿਆ ਤਾਂ ਉਸਨੂੰ ਇਹ ਸਮਝ ਆ ਜਾਂਦੀ ਹੈ ਕਿ ਨਾਨਕ ਅਵਰ ਨਾ ਸੂਝਈ ਹਰ ਬਿਨ ਬਖਸ਼ਣਹਾਰ, ਕਿ ਪਰਮਾਤਮਾ ਤੋਂ ਬਿਨਾਂ ਹੋਰ ਕੋਈ ਵੀ ਇਹ ਬਖਸ਼ਿਸ਼ ਕਰਨ ਵਾਲਾ ਨਹੀਂ ਹੈ, ਸਾਨੂੰ ਇਸ ਬੁਰਾਈਆਂ ਤੋਂ ਬਚਾਉਣ ਵਾਲਾ ਨਹੀਂ ਹੈ। ਨਾਨਕ ਅਵਰ ਨਾ ਸੂਝਈ ਹਰ ਬਿਨ ਬਖਸ਼ਣਹਾਰ ਤੁਕ ਤੋਂ ਕੀ ਭਾਵ ਹੈ? ਇਸ ਦਾ ਭਾਵ ਇਹ ਹੈ ਕਿ ਜਿਸ ਮਨੁੱਖ ਨੂੰ ਸਤਿਗੁਰ ਨੇ ਸਿਮਰਨ ਦਾ ਆਤਮਕ ਆਨੰਦ ਵਿਖਾ ਦਿੱਤਾ, ਉਸ ਨੂੰ ਇਹ ਸਮਝ ਆ ਜਾਂਦੀ ਹੈ ਕਿ ਪਰਮਾਤਮਾ ਤੋਂ ਬਿਨਾਂ ਕੋਈ ਹੋਰ ਬਖਸ਼ਿਸ਼ ਕਰਨ ਵਾਲਾ, ਰਹਿਮਤ ਕਰਨ ਵਾਲਾ ਨਹੀਂ ਹੈ। ਵੀ ਇਸ ਦਾ ਭਾਵ ਇਹ ਹੈ ਕਿ ਕੀ ਕਿਹਾ ਗਿਆ ਹੈ ਕਿ ਜਿਹਨੂੰ ਇਹ ਸਮਝ ਆ ਗਈ ਕਿ ਪਰਮਾਤਮਾ ਦਾ ਨਾਮ ਹੀ ਕੀ ਹੈ, ਆਨੰਦ ਦੇਣ ਵਾਲਾ ਹੈ, ਫਿਰ ਉਸ ਬੰਦੇ ਨੂੰ ਇਹ ਵੀ ਸਮਝ ਆ ਜਾਂਦੀ ਹੈ ਕਿ ਹਰ ਇੱਕ ਪ੍ਰੋਬਲਮ ਦੇ ਵਿੱਚੋਂ, ਹਰ ਇੱਕ ਸਮੱਸਿਆਵਾਂ ਦੇ ਵਿੱਚੋਂ, ਇਸ ਦੁਨਿਆਵੀ ਆਪਾਂ ਕਹਿ ਸਕਦੇ ਹਾਂ ਚੱਕਰ ਦੇ ਵਿੱਚੋਂ ਕੱਢਣ ਵਾਲਾ ਕੌਣ ਹੈ? ਸਿਰਫ ਔਰ ਸਿਰਫ ਪਰਮਾਤਮਾ ਹੈ। ਇਸ ਤੋਂ ਬਿਨਾਂ ਆਪਣੀ ਕੋਈ ਵੀ ਸਹਾਇਤਾ ਨਹੀਂ ਕਰ ਸਕਦਾ। ਗੁਰੂ ਜੀ ਅਨੁਸਾਰ ਸੰਸਾਰ ਕਿਵੇਂ ਸੜ ਰਿਹਾ ਹੈ ਤੇ ਕਿਵੇਂ ਬਚਾਇਆ ਜਾ ਸਕਦਾ ਹੈ? ਗੁਰੂ ਜੀ ਅਨੁਸਾਰ ਸੰਸਾਰ ਵਿਕਾਰਾਂ ਵਿੱਚ ਸੜ ਰਿਹਾ ਹੈ ਤੇ ਪਰਮਾਤਮਾ ਤੋਂ ਬਿਨਾਂ ਇਸ ਨੂੰ ਹੋਰ ਕੋਈ ਨਹੀਂ ਬਚਾ ਸਕਦਾ। ਕਲਯੁਗ ਦਾ ਪਹਿਰਾ ਜਿਹੜਾ ਹੈ ਉਹ ਆਪਣੇ ਸੰਸਾਰ ਦੇ ਵਿੱਚ ਵੱਧਦਾ ਜਾ ਰਿਹਾ ਹੈ, ਬੁਰਾਈਆਂ ਵੱਧਦੀਆਂ ਜਾ ਰਹੀਆਂ ਹਨ ਤੇ ਇਸ ਤੋਂ ਬਿਨਾਂ ਆਪਾਂ ਕਹਿ ਸਕਦੇ ਹਾਂ ਇਸ ਸੰਸਾਰ ਦੇ ਵਿੱਚ ਪਰਮਾਤਮਾ ਤੋਂ ਬਿਨਾਂ ਬਚਾਉਣ ਵਾਲਾ ਹੋਰ ਕੋਈ ਵੀ ਨਹੀਂ ਹੈ। ਜਗਤ ਜਲੰਦਾ ਰੱਖ ਲੈ ਸ਼ਬਦ ਦਾ ਸਾਰ ਆਪਣੇ ਸ਼ਬਦਾਂ ਵਿੱਚ ਲਿਖਣਾ ਹੈ।
ਜਗਤੁ ਜਲੰਦਾ ਰਖ ਲੈ ਗੁਰੂ ਅਮਰਦਾਸ ਜੀ ਦੀ ਰਚਨਾ ਹੈ। ਗੁਰੂ ਸਾਹਿਬ ਪ੍ਰਭੂ ਅੱਗੇ ਬੇਨਤੀ ਕਰਦੇ ਹਨ ਕਿ ਉਹ ਵਿਕਾਰਾਂ, ਬੁਰਾਈਆਂ ਵਿੱਚ ਸੜ ਰਹੇ ਸੰਸਾਰ ਨੂੰ ਆਪਣੀ ਮਿਹਰ ਕਰਕੇ ਬਚਾ ਲਵੇ। ਵੀ ਗੁਰੂ ਅਮਰਦਾਸ ਜੀ ਕੀ ਕਰਦੇ ਹਨ? ਗੁਰੂ ਅੱਗੇ ਬੇਨਤੀ ਕਰਦੇ ਹਨ ਕਿ ਸੰਸਾਰ ਵਿਕਾਰਾਂ 'ਚ ਸੜ ਰਿਹਾ ਹੈ, ਇਸ ਨੂੰ ਮਿਹਰ ਕਰੇ, ਸਿੱਧੇ ਰਸਤੇ ਪਾਵੇ। ਜਿਸ ਵੀ ਤਰੀਕੇ ਨਾਲ ਇਹ ਬਚ ਸਕਦਾ ਹੈ, ਉਵੇਂ ਹੀ ਇਸ ਨੂੰ ਬਚਾ ਲਵੇ। ਮਤਲਬ ਜੋ ਵੀ ਤਰੀਕਾ ਵਰਤਿਆ ਜਾਵੇ, ਉਸ ਤਰੀਕੇ ਨਾਲ ਇਸ ਨੂੰ ਬਚਾ ਲਿਆ ਜਾਵੇ। ਫਿਰ ਗੁਰੂ ਸਾਹਿਬ ਆਖਦੇ ਹਨ ਕਿ ਸਦਾ ਟਿਕੇ ਰਹਿਣ ਵਾਲੇ ਪ੍ਰਭੂ ਦੀ ਸਿਫਤ ਸਲਾਹ ਵਾਲੀ ਬਾਣੀ ਮਨ ਵਿੱਚ ਵਸਾ ਕੇ ਜਿਸ ਮਨੁੱਖ ਨੂੰ ਸਤਿਗੁਰ ਨੇ ਸਿਮਰਨ ਦਾ ਆਨੰਦ ਵਿਖਾ ਦਿੱਤਾ, ਉਸ ਨੂੰ ਇਹ ਸਮਝ ਆ ਜਾਂਦੀ ਹੈ ਕਿ, ਮਤਲਬ ਕਿ ਜਿਸ ਨੇ ਬਾਣੀ ਪੜ੍ਹਨੀ ਸ਼ੁਰੂ ਕਰਤੀ, ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰਤਾ, ਉਸ ਬੰਦੇ ਦੇ ਮਨ ਦੇ ਵਿੱਚ ਆਤਮਿਕ ਆਨੰਦ, ਵੀ ਇਹ ਸਮਝ ਆ ਗਈ ਕਿ ਪਰਮਾਤਮਾ ਹੀ ਹੈ ਜੋ ਸਭ ਕੁਝ ਕਰ ਸਕਦਾ ਹੈ। ਪਰਮਾਤਮਾ ਤੋਂ ਬਿਨਾਂ ਹੋਰ ਇਹ ਬਖਸ਼ਿਸ਼ ਕਰਨ ਵਾਲਾ, ਰਹਿਮਤ ਕਰਨ ਵਾਲਾ ਕੋਈ ਵੀ ਨਹੀਂ ਹੈ। ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਇਹਦਾ ਕੇਂਦਰੀ ਭਾਵ। ਜਗਤੁ ਜਲੰਦਾ ਰਖ ਲੈ ਸ਼ਬਦ ਦਾ ਕੇਂਦਰੀ ਭਾਵ ਲਿਖੋ। ਵੀ ਸਦਾ ਟਿਕੇ ਰਹਿਣ ਵਾਲੇ ਪ੍ਰਭੂ ਦੀ ਸਿਫਤ ਸਲਾਹ ਨੂੰ ਮਨ ਵਿੱਚ ਵਸਾ ਕੇ ਜਿਸ ਮਨੁੱਖ ਨੂੰ ਸਤਿਗੁਰ ਨੇ ਸਿਮਰਨ ਦਾ ਆਨੰਦ ਵਿਖਾ ਦਿੱਤਾ, ਉਸ ਨੂੰ ਇਹ ਸਮਝ ਆ ਜਾਂਦੀ ਹੈ ਕਿ ਪਰਮਾਤਮਾ ਤੋਂ ਬਿਨਾਂ ਵਿਕਾਰਾਂ ਵਿੱਚ ਸੜ ਰਹੇ ਸੰਸਾਰ ਨੂੰ ਹੋਰ ਕੋਈ ਨਹੀਂ ਬਚਾ ਸਕਦਾ। ਵੀ ਜਿਹਨੇ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰਤਾ, ਜਿਹਨੂੰ ਪਰਮਾਤਮਾ ਦਾ ਨਾਮ ਚੰਗਾ ਲੱਗਣ ਲੱਗ ਗਿਆ, ਉਹਦੀ ਉਸਤਤ ਕਰਨੀ ਸ਼ੁਰੂ ਕਰਤੀ, ਉਸ ਬੰਦੇ ਨੂੰ ਇਹ ਸਮਝ ਆ ਜਾਂਦੀ ਹੈ ਕਿ ਪਰਮਾਤਮਾ ਹੀ ਹੈ ਜੋ ਇਸ ਸੰਸਾਰ ਦੇ ਵਿਕਾਰਾਂ ਦੇ ਵਿੱਚੋਂ ਸਾਨੂੰ ਬਚਾ ਸਕਦਾ ਹੈ। ਇਸ ਤਰੀਕੇ ਨਾਲ ਅੱਜ ਦੀ ਕਲਾਸ ਇੱਥੋਂ ਤੱਕ ਹੀ। ਕਲਾਸ ਕਿੱਦਾਂ ਲੱਗਦੀ ਹੈ, ਜ਼ਰੂਰ ਦੱਸਿਆ ਕਰੋ। ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। Thank you.